ਤਖਤ ਸ਼੍ਰੀ ਪਟਨਾ ਸਾਹਿਬ ਵੱਲੋਂ ਹੁਕਮਾਂ ਦੀ ਉਲੰਘਣਾ ਕਰਨ ਦੇ ਚੱਲਦੇ ਹੋਏ ਤਿੰਨ ਵਾਰ ਮੋਹਲਤ ਦੇਣ ਤੋਂ ਬਾਅਦ ਤਨਖਾਹੀਆ ਕਰਾਰ ਦਿੱਤਾ ਆ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ, ਇਸ ਹੁਕਮ ਨੂੰ?
ਦੇਖੋ ਜੀ, ਇਹ ਕੋਈ ਪੰਥ, ਸਿੱਖ ਪੰਥ ਵਾਸਤੇ ਇਸ ਤਰ੍ਹਾਂ ਦਾ ਜਿਹੜਾ ਸਾਰਾ ਚੱਲ ਰਿਹਾ ਵਰਤਾਰਾ ਕੋਈ ਬਹੁਤ ਵਧੀਆ ਤਾਂ ਨਹੀਂ ਕਹਿ ਸਕਦੇ ਸੀ ਕਿ ਬਹੁਤ ਵਧੀਆ ਆ, ਲੇਕਿਨ ਸਾਡੇ ਜਿਹੜੇ ਧਾਰਮਿਕ ਆਗੂ, ਪੋਲੀਟੀਕਲ ਆਗੂ ਨੇ, ਉਹ ਇੰਨੇ ਹੰਕਾਰੇ ਹੋਏ ਆ, ਉਹਨਾਂ ਨੂੰ ਸਿੱਖਾਂ ਦੀਆਂ ਸੰਸਥਾਵਾਂ, ਪਰੰਪਰਾਵਾਂ, ਰਹੁ ਰੀਤ ਦੀ ਪਰਵਾਹ ਹੀ ਨਹੀਂ ਕਰਦੇ।
ਜੀ।
ਜੋ ਕੁਛ ਉਹਨਾਂ ਨੇ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮੇ ਬਾਰੇ ਕੀਤਾ ਹੈਗਾ ਆ, ਉਹ ਉੱਥੇ ਵਿੱਚ ਪਟਨੇ ਸਾਹਿਬ ਵਾਲਾ ਜਿਹੜਾ ਆ, ਉਹਨਾਂ ਨੂੰ ਲੱਗਦਾ ਕਿ ਇਹ ਤਾਂ ਐਵੇਂ ਪੁਜਾਰੀ ਆ, ਆਪਣੇ ਕਰਦੇ ਰਹਿੰਦੇ ਆ ਤੇ ਸਾਨੂੰ ਕੁਝ ਨਹੀਂ। ਲੇਕਿਨ ਸਿੱਖ ਸੰਗਤਾਂ ਦੇ ਵਿੱਚ, ਸਿੱਖ ਸਮਾਜ ਦੇ ਵਿੱਚ ਜਿਹੜਾ ਇਹ ਮੈਸੇਜ ਜਾਂਦਾ ਆ ਕਿ ਸਿੱਖ ਲੀਡਰ ਨੇ ਜਿਹੜੇ ਹੁਣ ਸਿੱਖ ਸੰਸਥਾਵਾਂ ਦੀ, ਸਿੱਖ ਤਖਤਾਂ ਦੀ ਕੋਈ ਪਰਵਾਹ ਨਹੀਂ ਕਰਦੇ, ਇਹਨਾਂ ਵਾਸਤੇ ਉਹਨਾਂ ਨੂੰ ਆਪਣੇ ਨੌਕਰ, ਕਰਿੰਦੇ, ਪੁਜਾਰੀ ਸਮਝਦੇ ਆ, ਇਹਨਾਂ ਦੇ ਇਸ ਤੋਂ ਵੱਧ ਕੁਛ ਨਹੀਂ। ਲੇਕਿਨ ਜਿਸ ਹਾਲਤ 'ਚ ਇਹਨਾਂ ਦੀ ਅੱਜ ਹੋਈ ਹੋਈ ਆ ਸਿੱਖ ਸੰਗਤਾਂ ਦੇ ਵਿੱਚ, ਸਿੱਖ ਸਮਾਜ ਦੇ ਵਿੱਚ, Punjab ਦੇ ਵਿੱਚ, ਤਾਂ ਇਹਨਾਂ ਨੂੰ ਇਹ ਇਸ ਤਰ੍ਹਾਂ ਇੰਨੇ ਹੰਕਾਰ ਛੱਡ ਕੇ ਉੱਥੇ ਜਾ ਕੇ ਇੱਕ ਸੱਚੇ ਸੁੱਚੇ ਸਿੱਖ, ਜੇ ਸਿੱਖਾਂ ਦੇ ਵਿੱਚ ਇਹਨਾਂ ਨੇ ਸਿਆਸਤ ਕਰਨੀ ਹੈ, Punjab ਦੇ ਵਿੱਚ ਸਿਆਸਤ ਕਰਨੀ ਹੈ, ਤੇ ਸਿੱਖਾਂ ਦੇ ਜਿਹੜੇ ਇਤਿਹਾਸ ਨਾਲ ਤਖਤ ਜੁੜੇ ਹੋਏ ਆ, ਉਹਨਾਂ ਦਾ ਮਾਨ ਸਨਮਾਨ ਕਰਨਾ ਪਏਗਾ। ਉੱਥੇ ਇਹਨਾਂ ਨੂੰ ਜਾ ਕੇ ਆਪਣੇ ਜਿਹੜੀ ਹੈਗੇ ਆ ਆਪਣੀ ਤਨਖਾਹ ਲਵਾਉਣੀ ਚਾਹੀਦੀ ਸੀ ਕਿ ਉਹਨਾਂ ਨੇ ਸਮਾਂ ਦਿੱਤਾ ਸੀਗਾ, ਬਹੁਤ ਜ਼ਿਆਦਾ ਸਮਾਂ ਦਿੱਤਾ ਸੀ, ਵਾਰ-ਵਾਰ ਸਮਾਂ ਦਿੱਤਾ ਸੀ ਇਹਨਾਂ।